ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ Guru Granth Sahib ji ਦੇ ਅੰਗ 780 ਤੋਂ ਲੈ ਕੇ 782 ਤੱਕ ਸਵੈਮਾਨ ਬਾਣੀ ਦੀ ਵਿਚਾਰ ਕਰਦੇ ਹਾਂ ਜੀ। ਆਓ ਆਪਾਂ ਗੁਰਬਾਣੀ ਦੀ ਲੜੀ ਨਾਲ ਜੁੜੀਏ ਸੰਗਤ ਜੀ। ਵਾਹਿਗੁਰੂ ਜੀ। ਸੂਹੀ ਮਹੱਲਾ ਪੰਜਵਾਂ। ਕਰ ਕਿਰਪਾ ਮੇਰੇ ਪ੍ਰੀਤਮ ਸੁਆਮੀ, ਨੇਤਰ ਦੇਖੈ ਦਰਸ ਤੇਰਾ ਰਾਮ। ਲਾਖ ਜਿਹਵਾ ਦੇਹੁ ਮੇਰੇ ਪਿਆਰੇ, ਮੁਖ ਹਰ ਆਰਾਧੇ ਮੇਰਾ ਰਾਮ। ਹਾਂਜੀ ਸੰਗਤ ਜੀ, ਪੰਚਮ ਪਾਤਸ਼ਾਹ ਕਹਿੰਦੇ ਨੇ, ਹੇ ਪਰਮੇਸ਼ਰ ਜੀ, ਮੇਰੇ ਤੇ ਕਿਰਪਾ ਕਰੋ ਕਿ ਮੇਰੇ ਨੇਤਰ, ਮੇਰੀਆਂ ਅੱਖਾਂ ਹਮੇਸ਼ਾ ਤੁਹਾਡਾ ਹੀ ਦਰਸ਼ਨ ਕਰਦੀਆਂ ਰਹਿਣ। ਮੈਨੂੰ ਕਹਿੰਦੇ ਲੱਖਾਂ ਹੀ ਜੀਵਾ ਦੇ ਦਿਓ, ਲੱਖਾਂ ਹੀ ਜਵਾਨਾਂ ਦੇ ਦਿਓ ਜੋ ਤੇਰਾ ਨਾਮ ਜਪਣ। ਕਹਿੰਦੇ ਲੱਖਾਂ ਜੀਵਾਂ ਦੇ ਨਾਲ ਮੈਂ ਤੇਰਾ ਨਾਮ ਹੀ ਜਪਦਾ ਰਹਾਂ। ਹਰ ਆਰਾਧੇ ਜਮ ਪੰਥ ਸਾਧੇ, ਦੂਖ ਨ ਵਿਆਪੈ ਕੋਈ। ਜਲ ਥਲ ਮਹੀਅਲ ਪੂਰਨ ਸੁਆਮੀ, ਜਤ ਦੇਖਾਂ ਤਤ ਸੋਈ। ਕਹਿੰਦੇ ਹੇ ਪਰਮੇਸ਼ਰ ਜੀ, ਜਦੋਂ ਫਿਰ ਲੱਖਾਂ ਹੀ ਜੀਵਾਂ ਦੇ ਨਾਲ ਮੈਂ ਤੁਹਾਡਾ ਨਾਮ ਜਪਾਂ, ਇਸ ਤਰ੍ਹਾਂ ਜਮ ਦਾ ਪੰਥ, ਜਿਹੜਾ ਜਮ ਦਾ ਰਸਤਾ, ਉਹ ਮੇਰੇ ਲਈ ਪੱਧਰਾ ਹੋ ਜਾਵੇ, ਮੈਨੂੰ ਉਸ ਰਸਤੇ ਤੇ ਜਾਣਾ ਹੀ ਨਾ ਪਏ, ਮੇਰੇ ਲਈ ਇਹ ਦੁੱਖ ਹੀ ਖਤਮ ਹੋ ਜਾਵੇ ਜਮ ਦਾ। ਤੇ ਕਹਿੰਦੇ ਹਰ ਇੱਕ ਜਗ੍ਹਾ ਤੇ, ਧਰਤੀ ਤੇ, ਪਾਣੀ 'ਚ, ਪੁਲਾੜ 'ਚ, ਹਰ ਇੱਕ ਜਗ੍ਹਾ ਤੇ ਮੈਂ ਤੈਨੂੰ ਹੀ ਵਿਆਪਕ ਦੇਖਾਂ। ਕਹਿੰਦੇ ਭਰਮ ਮੋਹ ਵਿਕਾਰ ਨਾਠੇ, ਪ੍ਰਭ ਨੇਰਹੂ ਤੇ ਨੇਰਾ। ਨਾਨਕ ਕਉ ਪ੍ਰਭ ਕਿਰਪਾ ਕੀਜੈ, ਨੇਤਰ ਦੇਖੈ ਦਰਸ ਤੇਰਾ। ਕਹਿੰਦੇ ਹੇ ਪਰਮੇਸ਼ਰ ਜੀ, ਮੇਰੇ ਅੰਦਰੋਂ ਸਾਰੇ ਭਰਮ, ਮਾਇਆ ਦਾ ਮੋਹ, ਵਿਕਾਰ ਸਭ ਕੁਝ ਖਤਮ ਹੋ ਜਾਵੇ, ਤੈਨੂੰ ਮੈਂ ਆਪਣੇ ਅੰਗ ਸੰਗ ਵਸਦਾ ਪ੍ਰਤੀਤ ਕਰਾਂ। ਨਾਨਕ ਜੀ ਕਹਿੰਦੇ ਨੇ, ਹੇ ਪਰਮੇਸ਼ਰ ਜੀ, ਇਹ ਕਿਰਪਾ ਕਰੋ ਕਿ ਮੇਰੇ ਨੇਤਰ ਸਦਾ ਤੇਰਾ ਹੀ ਦਰਸ਼ਨ ਕਰਦੇ ਰਹਿਣ। ਵਾਹਿਗੁਰੂ ਜੀ, ਵਾਹਿਗੁਰੂ ਜੀ। ਕੋਟ ਕਰਨ ਦੀਜੈ ਪ੍ਰਭ ਪ੍ਰੀਤਮ, ਹਰ ਗੁਣ ਸੁਣੀਐ ਅਬਿਨਾਸੀ RAM। ਸੁਣ ਸੁਣ ਇਹ ਮਨ ਨਿਰਮਲ ਹੋਵੈ, ਕਟੀਐ ਕਾਲ ਕੀ ਫਾਸੀ RAM। ਕਹਿੰਦੇ ਹੇ ਪਰਮੇਸ਼ਰ ਜੀ, ਕਰੋੜਾਂ ਹੀ ਕੰਨ ਦੇ ਦੇ, ਇਹਨਾਂ ਕੰਨਾਂ ਦੇ ਨਾਲ ਤੇਰੇ ਗੁਣ ਸੁਣਾ, ਤੇਰੀ ਸਿਫਤ ਸਲਾਹ ਸੁਣਾ। ਪਰਮੇਸ਼ਰ ਜੀ, ਤੂੰ ਸਦਾ ਦੇ ਰਹਿਣ ਵਾਲਾ ਹੈ, ਅਟਲ ਹੈ। ਕਹਿੰਦੇ ਤੇਰੀ ਸਿਫਤ ਸਲਾਹ ਸੁਣ ਕੇ ਮੇਰਾ ਮਨ ਨਿਰਮਲ ਹੋ ਜਾਵੇ ਤੇ ਮੇਰੇ ਕਹਿੰਦੇ ਜਿਹੜੀ ਕਾਲ ਦੀ ਫਾਸੀ ਆ, ਮੌਤ ਦਾ ਡਰ ਆ, ਉਹ ਕੱਟ ਹੋ ਜਾਵੇ ਕਹਿੰਦੇ ਮੇਰਾ।
ਕਟੀਐ ਜਮ ਫਾਸੀ, ਸਿਮਰ ਅਬਿਨਾਸੀ, ਸਗਲ ਮੰਗਲ ਸੋ ਗਿਆਨਾ। ਹਰ ਹਰ ਜਪ ਜਪੀਐ ਦਿਨ ਰਾਤੀ, ਲਾਗੈ ਸਹਿਜ ਧਿਆਨਾ। ਕਹਿੰਦੇ ਉਸ ਅਟਲ ਪਰਮੇਸ਼ਰ ਦਾ ਨਾਮ ਸਿਮਰ ਸਿਮਰ ਕੇ ਜਮ ਦੀ ਫਾਹੀ ਕੱਟੀ ਜਾਵੇ ਤੇ ਸਦਾ ਆਨੰਦ ਮੰਗਲ ਬਣਿਆ ਰਹੇ। ਦਿਨ ਰਾਤ ਪਰਮੇਸ਼ਰ ਦਾ ਨਾਮ ਜਪੀਏ ਤੇ ਪਰਮੇਸ਼ਰ ਦੇ ਵਿੱਚ ਸਦਾ ਹੀ ਸੁਰਤ ਜੁੜੀ ਰਹੇ। ਕਲ ਮਲ ਦੁਖ ਜਾਰੇ, ਪ੍ਰਭੂ ਚਿਤਾਰੇ, ਮਨ ਕੀ ਦੁਰਮਤ ਨਾਸੀ। ਕਹੁ ਨਾਨਕ ਪ੍ਰਭ ਕਿਰਪਾ ਕੀਜੈ, ਹਰ ਗੁਣ ਸੁਣੀਐ ਅਬਿਨਾਸੀ। ਕਹੁ ਨਾਨਕ ਪ੍ਰਭ ਕਿਰਪਾ ਕੀਜੈ, ਹਰ ਗੁਣ ਸੁਣੀਐ ਅਬਿਨਾਸੀ। ਕਹਿੰਦੇ ਪਰਮੇਸ਼ਰ ਦਾ ਨਾਮ ਮਨ ਦੇ ਵਿੱਚ ਵਸਾ ਕੇ ਮੇਰੇ ਸਾਰੇ ਪਾਪ ਖਤਮ ਹੋ ਜਾਣ, ਦੁੱਖ ਖਤਮ ਹੋ ਜਾਣ, ਮੇਰੀ ਮਾੜੀ ਮੱਤ ਖਤਮ ਹੋ ਜਾਵੇ। ਨਾਨਕ ਜੀ ਕਹਿੰਦੇ ਨੇ, ਹੇ ਪਰਮੇਸ਼ਰ ਜੀ, ਕਿਰਪਾ ਕਰੋ, ਅਸੀਂ ਸਦਾ ਹੀ ਤੁਹਾਡੇ ਗੁਣ ਸਿਫਤ ਸਲਾਹ ਸੁਣਦੇ ਰਹੀਏ। ਕਰੋੜ ਹਸਤ ਤੇਰੀ ਟਹਿਲ ਕਮਾਵੈ, ਚਰਨ ਚਲੈ ਪ੍ਰਭ ਮਾਰਗ ਰਾਮ। ਭਵ ਸਾਗਰ ਨਾਵ ਹਰ ਸੇਵਾ, ਜੋ ਚੜੈ ਤਿਸ ਤਾਰਗ ਰਾਮ। ਕਹਿੰਦੇ ਹੇ ਪਰਮੇਸ਼ਰ ਜੀ, ਕਰੋੜਾਂ ਹੀ ਹੱਥ ਦੇ ਦੇ ਜਿਹੜੇ ਤੇਰੀ ਸੇਵਾ ਕਰਦੇ ਰਹਿਣ। ਕਹਿੰਦੇ ਮੇਰੇ ਪੈਰ ਕਹਿੰਦੇ ਸਦਾ ਹੀ ਤੇਰੇ ਰਸਤੇ ਤੇ ਚੱਲਦੇ ਰਹਿਣ। ਕਹਿੰਦੇ ਜੋ ਕਹਿੰਦੇ ਤੇਰੀ ਸੇਵਾ ਭਗਤੀ ਕਰਨੀ ਹੈ, ਇਹ ਇਸ ਭਵ ਸਾਗਰ ਤੋਂ ਪਾਰ ਉਤਰਨ ਦੇ ਲਈ ਬੇੜੀ ਹੈ। ਜੋ ਇਸ ਨਾਮ ਦੀ ਬੇੜੀ ਵਿੱਚ ਚੜ੍ਹਦੇ ਨੇ, ਮਤਲਬ ਤੇਰਾ ਨਾਮ ਜਪਦੇ ਨੇ, ਉਹ ਇਸ ਸੰਸਾਰ ਸਾਗਰ ਤੋਂ ਤਰ ਜਾਂਦੇ ਨੇ। ਭਵਜਲ ਤਰਿਆ ਹਰ ਹਰ ਸਿਮਰਿਆ, ਸਗਲ ਮਨੋਰਥ ਪੂਰੇ। ਮਹਾ ਵਿਕਾਰ ਗਏ ਸੁਖ ਉਪਜੇ, ਬਾਜੇ ਅਨਹਦ ਤੂਰੇ। ਕਹਿੰਦੇ ਪਰਮੇਸ਼ਰ ਜੀ, ਤੇਰਾ ਨਾਮ ਸਿਮਰਿਆ ਇਹ ਸੰਸਾਰ ਸਾਗਰ ਦਾ ਭਵਜਲ ਤਰ ਹੋ ਜਾਂਦਾ, ਜੀਵ ਦੀਆਂ ਸਾਰੀਆਂ ਇੱਛਾ ਪੂਰੀਆਂ ਹੋ ਜਾਂਦੀਆਂ ਨੇ, ਮਨ ਦੇ ਵਿੱਚੋਂ ਵੱਡੇ ਵੱਡੇ ਵਿਕਾਰ ਖਤਮ ਹੋ ਜਾਂਦੇ ਨੇ, ਆਨੰਦ ਬਣ ਜਾਂਦਾ। ਜੀਵ ਦੇ ਅੰਦਰ ਇੱਕ ਰਸ ਜਿੱਦਾਂ ਨਿਰੰਤਰ ਕਹਿੰਦੇ ਤੇਰੀ ਬਾਣੀ ਦਾ ਰਸ ਬਣਿਆ ਰਹਿੰਦਾ। ਮਨ ਬਾਂਛਤ ਫਲ ਪਾਏ ਸਗਲੇ, ਕੁਦਰਤ ਕੀਮ ਅਪਾਰਗ। ਕਹੋ ਨਾਨਕ ਪ੍ਰਭ ਕਿਰਪਾ ਕੀਜੈ, ਮਨ ਸਦਾ ਚੱਲੈ ਤੇਰਾ ਮਾਰਗ।
ਕਹਿੰਦੇ ਹੇ ਪਰਮੇਸ਼ਰ ਜੀ, ਜਿਨ੍ਹਾਂ ਨੇ ਤੇਰਾ ਨਾਮ ਜਪਿਆ ਉਹਨਾਂ ਨੇ ਮਨ ਇੱਛਤ ਸਾਰੇ ਫਲ ਪਾ ਲਏ ਨੇ। ਤੇਰੀ ਕੁਦਰਤ ਅਪਾਰ ਹੈ, ਅਸੀਂ ਇਹਦੀ ਕੀਮਤ ਨਹੀਂ ਪਾ ਸਕਦੇ। ਨਾਨਕ ਜੀ ਕਹਿੰਦੇ ਨੇ, ਹੇ ਪਰਮੇਸ਼ਰ ਜੀ, ਕਿਰਪਾ ਕਰੋ ਕਿ ਮੇਰਾ ਮਨ ਸਦਾ ਹੀ ਤੇਰੇ ਰਸਤੇ ਤੇ ਚੱਲਦਾ ਰਹੇ, ਤੇਰੇ ਦਰ ਵੱਲ ਤੁਰਿਆ ਰਹੇ। ਇਹੋ ਵਰ ਏਹਾ ਵਡਿਆਈ, ਇਹ ਧੰਨ ਹੋਏ ਵਡਭਾਗਾ RAM। ਇਹੋ ਰੰਗ ਇਹੋ ਰਸ ਭੋਗਾ, ਹਰ ਚਰਣੀ ਮਨ ਲਾਗਾ RAM। ਜਿਹੜੇ ਜੀਵ ਕਹਿੰਦੇ ਤੇਰਾ ਨਾਮ ਜਪਦੇ ਨੇ, ਉਹਨਾਂ ਲਈ ਇਹੋ ਵਰ ਹੈ, ਇਹੀ ਉਹਨਾਂ ਲਈ ਵਡਿਆਈ ਹੈ, ਇਹੋ ਉਹਨਾਂ ਲਈ ਧੰਨ ਹੈ। ਇਹ ਵੱਡੇ ਭਾਗ ਨੇ ਜਿਨ੍ਹਾਂ ਨੂੰ ਇਹ ਨਾਮ ਦੀ ਦਾਤ ਮਿਲ ਜਾਂਦੀ ਹੈ। ਜਿਨ੍ਹਾਂ ਦਾ ਮਨ ਤੇਰੇ ਚਰਨਾਂ ਨਾਲ ਜੁੜ ਗਿਆ, ਉਹਨਾਂ ਲਈ ਤੇਰੇ ਚਰਨਾਂ ਦਾ ਪ੍ਰੇਮ ਹੀ ਸੰਸਾਰ ਦੇ ਸਾਰੇ ਪਦਾਰਥ ਤੇ ਰਸ ਭੋਗਣੇ ਨੇ। ਉਹਨਾਂ ਨੂੰ ਇਹਨਾਂ ਵਿੱਚੋਂ ਹੀ ਰਸ ਮਿਲਦਾ। ਮਨ ਲਾਗਾ ਚਰਣੇ ਪ੍ਰਭ ਕੀ ਸਰਣੇ, ਕਰਨ ਕਾਰਨ ਗੋਪਾਲਾ, ਸਭ ਕਿਛ ਤੇਰਾ ਤੂੰ ਪ੍ਰਭ ਮੇਰਾ, ਮੇਰੇ ਠਾਕੁਰ ਦੀਨ ਦਿਆਲਾ। ਵਾਹਿਗੁਰੂ ਜੀ। ਹੇ ਕਹਿੰਦੇ ਕਰਨ ਕਾਰਨ ਧਰਤੀ ਨੂੰ ਪਾਲਣ ਵਾਲੇ ਪਰਮੇਸ਼ਰ ਜੀ, ਮੇਰਾ ਮਨ ਤੇਰੇ ਚਰਨਾਂ 'ਚ ਜੁੜ ਗਿਆ, ਤੇਰੀ ਸ਼ਰਨ 'ਚ ਮੈਂ ਆ ਗਿਆ। ਸਭ ਕੁਛ ਤੇਰਾ ਦਿੱਤਾ ਹੈ ਤੇ ਤੂੰ ਮੇਰਾ ਰਾਖਾ ਹੈ। ਹੇ ਮੇਰੇ ਮਾਲਕ ਜੀ, ਹੇ ਦੀਨਾਂ ਤੇ ਦਇਆ ਕਰਨ ਵਾਲੇ ਪਰਮੇਸ਼ਰ ਜੀ, ਸਾਨੂੰ ਤੇਰਾ ਹੀ ਆਸਰਾ ਹੈ। ਮੋਹਿ ਨਿਰਗੁਣ ਪ੍ਰੀਤਮ ਸੁਖ ਸਾਗਰ, ਸੰਤ ਸੰਗ ਮਨ ਜਾਗਾ। ਕਹੋ ਨਾਨਕ ਪ੍ਰਭ ਕਿਰਪਾ ਕੀਨੀ, ਚਰਨ ਕਮਲ ਮਨ ਲਾਗਾ। ਕਹੋ ਨਾਨਕ ਪ੍ਰਭ ਕਿਰਪਾ ਕੀਨੀ, ਚਰਨ ਕਮਲ ਮਨ ਲਾਗਾ। ਕਹਿੰਦੇ ਮੇਰੇ ਗੁਣਹੀਨ ਦੇ ਸੱਚੇ ਪਾਤਸ਼ਾਹ ਜੀ, ਮਨ ਜਿਹੜਾ ਹੈਗਾ ਸੰਤਾਂ ਦੀ ਸੰਗਤ ਦੇ ਵਿੱਚ ਹੁਣ ਜਾਗ ਪਿਆ, ਮੈਂ ਤੇ ਗੁਣਹੀਨ ਸੀਗਾ। ਹੇ ਕਹਿੰਦੇ ਸੁੱਖਾਂ ਦੇ ਸਾਗਰ ਪਰਮੇਸ਼ਰ ਜੀ, ਮੇਰਾ ਮਨ ਨਿਰਗੁਣ ਦਾ ਸੰਤਾਂ ਦੀ ਸੰਗਤ ਵਿੱਚ ਜਾਗ ਗਿਆ, ਮਾਇਆ ਦੀ ਨੀਂਦ ਤੋਂ, ਮੋਹ ਦੀ ਨੀਂਦ ਤੋਂ। ਨਾਨਕ ਜੀ ਕਹਿੰਦੇ ਨੇ ਜਦੋਂ ਪਰਮੇਸ਼ਰ ਨੇ ਕਿਰਪਾ ਕੀਤੀ ਕਿਸੇ ਜੀਵ ਤੇ, ਤਾਂ ਉਸ ਜੀਵ ਦਾ ਮਨ ਪਰਮੇਸ਼ਰ ਦੇ ਚਰਨ ਕਮਲਾਂ ਨਾਲ ਜੁੜ ਜਾਂਦਾ ਹੈ, ਉਹ ਪਰਮੇਸ਼ਰ ਦੇ ਪ੍ਰੇਮ ਰੰਗ ਵਿੱਚ ਰੰਗਿਆ ਜਾਂਦਾ ਹੈ।
ਸੂਹੀ ਮਹੱਲਾ ਪੰਜਵਾਂ। ਹਰ ਜਪੇ ਹਰ ਮੰਦਰ ਸਾਜਿਆ, ਸੰਤ ਭਗਤ ਗੁਣ ਗਾਵੈ RAM। ਸਿਮਰ ਸਿਮਰ ਸੁਆਮੀ ਪ੍ਰਭ ਆਪਣਾ, ਸਗਲੇ ਪਾਪ ਤਜਾਵੈ RAM। Waheguru ji. ਹਾਂਜੀ ਸੰਗਤ ਜੀ, ਪੰਚਮ ਪਾਤਸ਼ਾਹ ਕਹਿੰਦੇ ਨੇ ਕਿ ਪਰਮੇਸ਼ਰ ਨੇ ਇਹ ਜੀਵ ਦਾ ਸਰੀਰ ਮੰਦਰ ਸਾਜਿਆ ਕਿ ਇਹਦੇ ਵਿੱਚ ਜੀਵ ਪਰਮੇਸ਼ਰ ਦਾ ਨਾਮ ਜਪੇ। ਕਹਿੰਦੇ ਜਿਹੜੇ ਸੰਤ ਨੇ, ਭਗਤ ਨੇ, ਉਹ ਇਸ ਸਰੀਰ ਦੇ ਵਿੱਚ ਉਸ ਪਰਮੇਸ਼ਰ ਦੇ ਗੁਣ ਗਾਉਂਦੇ ਨੇ। ਕਹਿੰਦੇ ਉਹ ਪਰਮੇਸ਼ਰ ਦਾ ਨਾਮ ਜਪ ਜਪ ਕੇ ਆਪਣੇ ਸਾਰੇ ਪਾਪ ਖਤਮ ਕਰ ਲੈਂਦੇ ਨੇ। ਹਰ ਗੁਣ ਗਾਏ ਪਰਮ ਪਦ ਪਾਇਆ, ਪ੍ਰਭ ਕੀ ਊਤਮ ਬਾਣੀ। ਸਹਿਜ ਕਥਾ ਪ੍ਰਭ ਕੀ ਅਤਿ ਮੀਠੀ, ਕਥੀ ਅਕਥ ਕਹਾਣੀ। ਪਰਮੇਸ਼ਰ ਦੀ ਕਹਿੰਦੇ ਬਾਣੀ ਬੜੀ ਹੀ ਉੱਤਮ ਹੈ। ਜਿਹੜੇ ਪਰਮੇਸ਼ਰ ਦੇ ਗੁਣ ਗਾਉਂਦੇ ਨੇ, ਉਹ ਸਭ ਤੋਂ ਉੱਚੀ ਪਰਮ ਪਦ ਦੀ ਅਵਸਥਾ ਪਾ ਲੈਂਦੇ ਨੇ। ਉਹਨਾਂ ਨੂੰ ਕਹਿੰਦੇ ਪਰਮੇਸ਼ਰ ਦੀ ਜੋ ਆਤਮਿਕ ਕਥਾ ਹੈ ਬੜੀ ਮਿੱਠੀ ਲੱਗਦੀ ਹੈ। ਉਹ ਉਸ ਪਰਮੇਸ਼ਰ ਦੀ ਜਿਹਦੇ ਅਸਲੀ ਸਰੂਪ ਨੂੰ ਬਿਆਨ ਨਹੀਂ ਕੀਤਾ ਜਾ ਸਕਦਾ, ਉਹਨਾਂ ਨੂੰ ਪਰਮੇਸ਼ਰ ਦੀ ਕਥਾ ਬੜੀ ਮਿੱਠੀ ਲੱਗਦੀ ਆ। ਭਲਾ ਸੰਜੋਗ ਮੂਰਤ ਪਲ ਸਾਚਾ, ਅਬਚਲ ਨੀਵ ਰਖਾਈ। ਜਨ ਨਾਨਕ ਪ੍ਰਭ ਭਏ ਦਿਆਲਾ, ਸਰਬ ਕਲਾ ਬਣ ਆਈ। ਕਹਿੰਦੇ ਜਿਹੜੇ ਜੀਵ ਦੇ ਅੰਦਰ ਪਰਮੇਸ਼ਰ ਲਈ ਪ੍ਰੇਮ ਜਾਗ ਜਾਂਦਾ, ਪਰਮੇਸ਼ਰ ਦਾ ਨਾਮ ਜਪਣ ਲੱਗ ਜਾਂਦਾ, ਉਹਦੇ ਲਈ ਕੋਈ ਇਹ ਚੰਗਾ ਕਹਿੰਦੇ ਪਲ ਹੁੰਦਾ ਜਦੋਂ ਉਸ ਸੱਚੇ ਦਾ ਨਾਮ ਜਪਣ ਦੀ ਇਸ ਤਰ੍ਹਾਂ ਦੀ ਇੱਕ ਮਤਲਬ ਰੀਤ ਬਣ ਜਾਂਦੀ ਆ ਜਿਹੜੀ ਫਿਰ ਟੁੱਟਦੀ ਨਹੀਂ ਗੀ। ਉਹ ਜੀਵ ਪਰਮੇਸ਼ਰ ਦਾ ਨਾਮ ਫਿਰ ਸਦਾ ਹੀ ਜਪਦਾ। ਨਾਨਕ ਜੀ ਕਹਿੰਦੇ ਨੇ ਜਿਸ ਜੀਵ ਤੇ ਪਰਮੇਸ਼ਰ ਦਿਆਲ ਹੋ ਜਾਂਦੇ ਨੇ, ਉਸ ਜੀਵ ਦੇ ਵਿੱਚ ਇਹ ਸਮਰੱਥਾ ਬਣ ਜਾਂਦੀ ਆ ਕਿ ਉਹ ਪਰਮੇਸ਼ਰ ਦਾ ਨਾਮ ਜਪਦੇ ਨੇ ਤੇ ਉਹਨਾਂ ਦੀ ਉੱਚੀ ਆਤਮਿਕ ਅਵਸਥਾ ਬਣ ਜਾਂਦੀ ਆ। ਉਹਨਾਂ ਦੀ ਇਹ ਰੀਤ ਬਣ ਜਾਂਦੀ ਆ ਪੱਕੀ ਨਾ ਟੁੱਟਣ ਵਾਲੀ ਕਿ ਪਰਮੇਸ਼ਰ ਦਾ ਨਾਮ ਹੀ ਜਪਣਾ ਹੈ। ਵਾਹਿਗੁਰੂ ਜੀ, ਵਾਹਿਗੁਰੂ ਜੀ। ਆਨੰਦਾ ਵਜੇ ਨਿਤ ਵਾਜੇ, ਪਾਰ ਬ੍ਰਹਮ ਮਨ ਬੂਠਾ RAM। ਗੁਰਮੁਖੇ ਸਚ ਕਰਨੀ ਸਾਰੀ, ਬਿਨਸੇ ਭ੍ਰਮ ਭੈ ਝੂਠਾ RAM।
ਜਿਹੜੇ ਜੀਵ ਫਿਰ ਉਹਦਾ ਨਾਮ ਜਪਦੇ ਨੇ, ਪਰਮੇਸ਼ਰ ਉਹਨਾਂ ਦੇ ਮਨ ਵਿੱਚ ਵਸ ਜਾਂਦਾ। ਉਹਨਾਂ ਦੇ ਅੰਦਰ ਫਿਰ ਨਾਮ ਦੇ ਸਦਕਾ ਜਿਵੇਂ ਆਨੰਦ ਦੇ ਵਾਜੇ ਵੱਜਦੇ ਨੇ। ਗੁਰੂ ਦੇ ਸਨਮੁਖ ਰਹਿ ਕੇ ਉਹਨਾਂ ਦੀ ਜਿਹੜੀ ਕਰਨੀ ਆ ਉਹ ਸੱਚੀ ਬਣ ਜਾਂਦੀ ਆ, ਪਰਮੇਸ਼ਰ ਦਾ ਨਾਮ ਜਪਣ ਵਾਲੀ। ਉਹਨਾਂ ਦੇ ਅੰਦਰੋਂ ਸਾਰਾ ਭਰਮ, ਡਰ, ਸਭ ਝੂਠ ਖਤਮ ਹੋ ਜਾਂਦਾ। ਅਨਹਦ ਬਾਣੀ ਗੁਰਮੁਖ ਵਖਾਣੀ, ਜਸ ਸੁਣ ਸੁਣ ਮਨ ਤਨ ਹਰਿਆ। ਸਰਬ ਸੁਖਾ ਤਿਸ ਹੀ ਬਣ ਆਏ, ਜੋ ਪ੍ਰਭ ਆਪਣਾ ਕਰਿਆ। ਜਿਹੜੇ ਜੀਵ ਕਹਿੰਦੇ ਗੁਰੂ ਦੇ ਸਨਮੁਖ ਰਹਿੰਦੇ ਨੇ, ਪਰਮੇਸ਼ਰ ਦੀ ਸਿਫਤ ਸਲਾਹ ਕਰਦੇ ਨੇ, ਕਹਿੰਦੇ ਜਸ ਸੁਣਦੇ ਨੇ, ਉਹਨਾਂ ਦੇ ਅੰਦਰ ਇੱਕ ਇੱਕ ਰਸ ਨਿਰੰਤਰ ਬਾਣੀ ਚੱਲਦੀ ਆ। ਪਰਮੇਸ਼ਰ ਦੀ ਸਿਫਤ ਸਲਾਹ ਸੁਣ ਕੇ ਉਹਨਾਂ ਦਾ ਮਨ ਵੀ ਤੇ ਹਿਰਦਾ ਵੀ ਖਿੜ ਉੱਠਦਾ ਹੈ। ਜਿਸ ਨੂੰ ਕਹਿੰਦੇ ਪਰਮੇਸ਼ਰ ਨੇ ਆਪਣਾ ਬਣਾ ਲਿਆ, ਉਸ ਜੀਵ ਨੂੰ ਸਾਰੇ ਹੀ ਸੁੱਖ ਮਿਲ ਜਾਂਦੇ ਨੇ। ਸਭ ਤੋਂ ਵੱਡਾ ਸੁੱਖ ਤੇ ਇਹੀ ਆ ਨਾ, ਜਿਹਦਾ ਪਰਮੇਸ਼ਰ ਨਾਲ ਮਿਲਾਪ ਹੋ ਗਿਆ, ਇਸ ਤੋਂ ਉੱਪਰ ਸੁੱਖ ਤਾਂ ਕੋਈ ਹੈ ਹੀ ਨਹੀਂ। ਘਰ ਮਹਿ ਨਵ ਨਿਧ ਭਰੇ ਭੰਡਾਰਾ, RAM ਨਾਮ ਰੰਗ ਲਾਗਾ। ਨਾਨਕ ਜਨ ਪ੍ਰਭ ਕਦੇ ਨ ਵਿਸਰੈ, ਪੂਰਨ ਜਾ ਕੇ ਭਾਗਾ। ਜਿਸ ਜੀਵ ਦਾ ਕਹਿੰਦੇ ਮਨ ਪਰਮੇਸ਼ਰ ਦੇ ਪ੍ਰੇਮ ਰੰਗ ਵਿੱਚ ਰੰਗਿਆ ਜਾਂਦਾ, ਉਹਦੇ ਤੇ ਸਮਝੋ ਕਿ ਹਿਰਦੇ ਵਿੱਚ ਅੰਦਰ ਸੰਸਾਰ ਦੀਆਂ ਨੌ ਨਿਧੀਆਂ ਆ ਗਈਆਂ, ਨੌ ਖਜ਼ਾਨੇ ਆ ਗਏ। ਨਾਨਕ ਜੀ ਕਹਿੰਦੇ ਨੇ, ਜਿਸ ਜੀਵ ਦੇ ਵੱਡੇ ਭਾਗ ਨੇ, ਉਹਨੂੰ ਪਰਮੇਸ਼ਰ ਕਦੇ ਵੀ ਨਹੀਂ ਭੁੱਲਦਾ, ਉਹਨੂੰ ਪਰਮੇਸ਼ਰ ਸਦਾ ਹੀ ਚੇਤੇ 'ਚ ਰਹਿੰਦਾ। ਛਾਇਆ ਪ੍ਰਭ ਛਤਰਪਤ ਕੀਨੀ, ਸਗਲੀ ਤਪਤ ਬਿਨਾਸੀ RAM। ਦੂਖ ਪਾਪ ਕਾ ਡੇਰਾ ਢਾਠਾ, ਕਾਰਜ ਆਇਆ ਰਾਸੀ RAM। ਜਿਸ ਜੀਵ ਤੇ ਕਹਿੰਦੇ ਪਰਮੇਸ਼ਰ ਨੇ ਆਪਣੀ ਮਿਹਰ ਦਾ ਹੱਥ ਰੱਖਿਆ ਹੈ, ਉਹਦੇ ਅੰਦਰੋਂ ਸਾਰੀ ਤ੍ਰਿਸ਼ਨਾ ਦੀ ਅਗਨੀ ਖਤਮ ਹੋ ਗਈ। ਪਰਮੇਸ਼ਰ ਦੇ ਪ੍ਰੇਮ ਸਦਕਾ ਉਹਦੇ ਸਾਰੇ ਕਾਰਜ ਰਾਸ ਹੋ ਗਏ, ਉਹਦੇ ਅੰਦਰੋਂ ਦੁੱਖਾਂ ਤੇ ਪਾਪਾਂ ਦਾ ਢੇਰ ਖਤਮ ਹੋ ਗਿਆ। ਹਰ ਪ੍ਰਭ ਫੁਰਮਾਇਆ, ਮਿਟੀ ਬਲਾਇਆ, ਸਾਚ ਧਰਮ ਪੁੰਨ ਫਲਿਆ। ਸੋ ਪ੍ਰਭ ਆਪਣਾ ਸਦਾ ਧਿਆਈਐ, ਸੋਬਤ ਬੈਸਤ ਖਲਿਆ।
ਜਿਸ ਜੀਵ ਤੇ ਕਹਿੰਦੇ ਪਰਮੇਸ਼ਰ ਦਾ ਹੁਕਮ ਹੋ ਗਿਆ, ਉਹਦੇ ਅੰਦਰੋਂ ਸਾਰੀ ਮਾਇਆ ਦੀ ਬਲਾ ਟਲ ਗਈ, ਸੰਸਾਰਕ ਖਿੱਚੋਤਾਣ ਖਤਮ ਹੋ ਗਈ, ਉਹਦੇ ਅੰਦਰ ਪਰਮੇਸ਼ਰ ਦਾ ਨਾਮ ਵਧਣ ਫੁੱਲਣ ਲੱਗ ਗਿਆ। ਸੱਚਾ ਧਰਮ ਕੀ ਹੈ? ਪਰਮੇਸ਼ਰ ਦਾ ਨਾਮ ਜਪਣਾ, ਪਰਮੇਸ਼ਰ ਦੇ ਨਾਮ ਦਾ ਪਸਾਰਾ ਹੋ ਗਿਆ। ਕਹਿੰਦੇ ਉਹ ਪਰਮੇਸ਼ਰ ਸਦਾ ਹੀ ਧਿਆਈਏ, ਜਿਹਨੂੰ ਜਪਿਆਂ ਸਾਡੇ ਸਾਰੇ ਦੁੱਖ ਭਰਮ ਖਤਮ ਹੁੰਦੇ ਨੇ। ਉੱਠਦਿਆਂ, ਬੈਠਦਿਆਂ, ਸੌਂਦਿਆਂ, ਖੜ੍ਹਿਆਂ ਸਦਾ ਹੀ ਉਸ ਪਰਮੇਸ਼ਰ ਨੂੰ ਧਿਆਉਣਾ ਚਾਹੀਦਾ ਹੈ। ਗੁਣ ਨਿਧਾਨ ਸੁਖ ਸਾਗਰ ਸੁਆਮੀ, ਜਲ ਥਲ ਮਹੀਅਲ ਸੋਈ। ਜਨ ਨਾਨਕ ਪ੍ਰਭ ਕੀ ਸਰਣਾਈ, ਤਿਸ ਬਿਨ ਅਵਰ ਨ ਕੋਈ। ਨਾਨਕ ਜੀ ਕਹਿੰਦੇ ਨੇ, ਨਾਨਕ ਦਾਸ ਉਸ ਪਰਮੇਸ਼ਰ ਦੀ ਸ਼ਰਨ ਆਇਆ ਜਿਹਦੇ ਤੋਂ ਬਿਨਾਂ ਸਾਡਾ ਕੋਈ ਆਸਰਾ ਨਹੀਂ ਹੈ। ਉਹ ਪਰਮੇਸ਼ਰ ਗੁਣਾਂ ਦਾ ਖਜ਼ਾਨਾ ਹੈ, ਸੁੱਖਾਂ ਦਾ ਸਾਗਰ ਹੈ। ਧਰਤੀ ਤੇ, ਪਾਣੀ ਵਿੱਚ, ਪੁਲਾੜ ਵਿੱਚ, ਉਹ ਹਰ ਇੱਕ ਜਗ੍ਹਾ ਤੇ ਵਿਆਪਕ ਹੈ। ਮੇਰਾ ਘਰ ਬਣਿਆ ਬਨ ਤਾਲ ਬਣਿਆ, ਪ੍ਰਭ ਪਰਸੇ ਹਰ ਰਾਇਆ RAM। ਮੇਰਾ ਘਰ ਬਣਿਆ ਬਨ ਤਾਲ ਬਣਿਆ, ਪ੍ਰਭ ਪਰਸੇ ਹਰ ਰਾਇਆ RAM। ਮੇਰਾ ਮਨ ਸੋਹਿਆ ਮੀਤ ਸਾਜਨ ਸਰਸੇ, ਗੁਣ ਮੰਗਲ ਹਰ ਗਾਇਆ RAM। ਕਹਿੰਦੇ ਜਦੋਂ ਤੋਂ ਪਰਮੇਸ਼ਰ ਦੇ ਚਰਨ ਛੋਹੇ ਨੇ, ਮੇਰਾ ਜਿਹੜਾ ਹਿਰਦਾ ਰੂਪੀ ਘਰ ਹੈ ਉਹ ਸੋਹਣਾ ਬਣ ਗਿਆ, ਉਹਦੇ ਵਿੱਚ ਸੋਹਣਾ ਆਤਮਿਕ ਸ਼ਿੰਗਾਰ ਹੋ ਗਿਆ। ਮੇਰਾ ਮਨ ਪਰਮੇਸ਼ਰ ਦੇ ਪ੍ਰੇਮ ਰੰਗ ਵਿੱਚ ਰੰਗਿਆ ਗਿਆ। ਜਿਹੜਾ ਮੇਰਾ ਮਨ ਆ ਉਹ ਪਰਮੇਸ਼ਰ ਦੇ ਹਿਰਦੇ ਘਰ ਵਿੱਚ ਆਉਣ ਦੇ ਨਾਲ ਮੇਰਾ ਮਨ ਖਿੜ ਗਿਆ। ਮੇਰੇ ਜਿਹੜੇ ਸਾਰੇ ਗਿਆਨ ਇੰਦਰੇ ਨੇ ਉਹ ਵੀ ਪਰਮੇਸ਼ਰ ਦੀ ਸਿਫਤ ਸਲਾਹ ਦੇ ਗੀਤ ਗਾਉਂਦੇ ਨੇ। ਗੁਣ ਗਾਏ ਪ੍ਰਭੂ ਧਿਆਏ, ਸਾਚਾ ਸਗਲ ਇੱਛਾ ਪਾਈਆਂ। ਗੁਰ ਚਰਨ ਲਾਗੇ ਸਦਾ ਜਾਗੇ, ਮਨ ਵੱਜੀਆਂ ਵਾਧਾਈਆਂ। ਕਹਿੰਦੇ ਪਰਮੇਸ਼ਰ ਦੇ ਗੁਣ ਗਾ ਕੇ, ਪਰਮੇਸ਼ਰ ਨੂੰ ਧਿਆ ਕੇ ਸਾਰੀਆਂ ਇੱਛਾ ਪੂਰੀਆਂ ਹੋ ਜਾਂਦੀਆਂ ਨੇ। ਜਿਹੜੇ ਜੀਵ ਗੁਰੂ ਦੇ ਚਰਨਾਂ ਦਾ ਆਸਰਾ ਲੈਂਦੇ ਨੇ ਉਹ ਮਾਇਆ ਵੱਲੋਂ ਜਾਗ ਜਾਂਦੇ ਨੇ, ਉਹਨਾਂ ਦਾ ਮਨ ਸਦਾ ਖਿੜਿਆ ਰਹਿੰਦਾ, ਚੜ੍ਹਦੀ ਕਲਾ 'ਚ ਰਹਿੰਦਾ ਹੈ। ਕਰੀ ਨਦਰ ਸੁਆਮੀ ਸੁਖੋ ਗਾਮੀ, ਹਲਤ ਪਲਤ ਸਵਾਰਿਆ। ਬਿਨਵੰਤ ਨਾਨਕ ਨਿਤ ਨਾਮ ਜਪੀਏ, ਜੀਉ ਪਿੰਡ ਜਿਨ ਤਾਰਿਆ।
ਬਿਨਵੰਤ ਨਾਨਕ ਨਿਤ ਨਾਮ ਜਪੀਐ, ਜੀਉ ਪਿੰਡ ਜਿਨ ਤਾਰਿਆ। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ ਜਿਸ ਜੀਵ ਤੇ ਉਸ ਪਰਮੇਸ਼ਰ ਨੇ, ਜੋ ਸੁੱਖਾਂ ਦਾ ਘਰ ਹੈ, ਸੁੱਖ ਦੇਣ ਵਾਲਾ ਹੈ, ਕਿਰਪਾ ਦੀ ਨਜ਼ਰ ਕਰਦਾ ਹੈ, ਉਹਦਾ ਲੋਕ ਵੀ ਤੇ ਪਰਲੋਕ ਵੀ ਸੋਹਣਾ ਬਣਾ ਦਿੰਦਾ ਹੈ। ਨਾਨਕ ਜੀ ਬੇਨਤੀ ਕਰਦੇ ਨੇ, ਉਹ ਪਰਮੇਸ਼ਰ ਜਿਸ ਨੇ ਸਾਡਾ ਸਰੀਰ ਤੇ ਸਾਡੀ ਜਿੰਦ ਸਾਨੂੰ ਦਿੱਤੀ ਹੈ ਤੇ ਇਹਨੂੰ ਟਿਕਾ ਕੇ ਰੱਖਿਆ, ਉਹਦਾ ਨਾਮ ਅਸੀਂ ਸਦਾ ਹੀ ਜਪੀਏ। ਉਹਦਾ ਨਾਮ ਜਪਣ ਤੋਂ ਬਿਨਾਂ ਨਾ ਸਾਡਾ ਕੋਈ ਸਹਾਰਾ, ਨਾ ਸਾਡਾ ਕੋਈ ਆਸਰਾ, ਨਾ ਹੀ ਸਾਡਾ ਕੋਈ ਅੰਤ ਵੇਲੇ ਦਾ ਸਖਾਈ ਹੋ ਸਕਦਾ। ਇੱਕ ਉਹਦਾ ਨਾਮ ਜੋ ਸਾਡਾ ਸਦਾ ਦਾ ਸਾਥੀ ਹੈ, ਉਹ ਸਦਾ ਹੀ ਜਪੀਏ। ਹਾਂਜੀ ਸੰਗਤ ਜੀ, ਇੰਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ ਜੀ, ਵਿਚਾਰਾਂ ਦੀ ਸਾਂਝ ਪਾਉਂਦਿਆਂ ਹੋਈਆਂ ਅਨੇਕਾਂ ਅਨੇਕਾਂ ਗਲਤੀਆਂ ਬਖਸ਼ਣੀਆਂ ਜੀ। ਸਤਿਗੁਰੂ ਜੀ, ਪਰਮੇਸ਼ਰ ਜੀ, ਆਪ ਦੀ ਧੁਰ ਕੀ ਬਾਣੀ ਦੀ ਵਿਚਾਰ ਕਰਦਿਆਂ, ਬਾਣੀ ਪੜ੍ਹਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਇਸ ਬੱਚੀ ਨੂੰ ਅਣਜਾਣ ਸਮਝ ਕੇ ਬਖਸ਼ਣੀਆਂ ਜੀ। ਅੱਗੇ ਤੋਂ ਸੁਮੱਤ ਦੇਣੀ ਸਤਿਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਵਾਹਿਗੁਰੂ ਜੀ, ਤੇਰਾ ਹੀ ਆਸਰਾ ਸੱਚੇ ਪਾਤਸ਼ਾਹ ਜੀ।